दूध की सफेदी निरमा से आई रंग, <laughs> फिर भूल गई।
ਰੰਗੀਨ ਕੱਪੜਾ ਵੀ
ਖਿਲ ਖਿਲ ਜਾਏ, ਜਦੋਂ ਖਿਲ ਖਿਲ ਜਾਏ ਕहेंगे ਨਾ, ਤਾਂ ਗੇੜਾ ਦੇਣਾ।
ਗੇੜਾ ਦੂੰਗੀ, ਹਾਂ।
ਰੰਗੀਨ ਕੱਪੜਾ ਵੀ ਖਿਲ ਖਿਲ।
ਚੱਲ ਹੁਣ ਨਹੀਂ ਭੁੱਲਦੀ।
ਸਭ ਕੀ ਪਸੰਦ ਨਿਰਮਾ, washing powder Nirma.
Washing powder Nirma, ਠੀਕ ਹੈ।
ਆ ਫੇਰ ਕੁੜੀਆਂ ਦੇਖੀ ਸੀ ਵੀ ਇਹ ਜਿਹਾ ਹੋਊ ਮੇਰਾ ਸਰੀਰ, ਐਡੀ ਮੋਟੀ ਹੋਵਾਂ।
ਕਿਵੇਂ ਸਿੰਮੂ?
ਵੱਡੀਆਂ ਵੱਡੀਆਂ ਕਿਤੇ ਮਾਡਲ ਜੀ ਦੇ ਨਾਲ ਲੈ।
ਸਾਈਕਲ ਚੱਕੀ ਫਿਰਦਾ ਹੈ, ਸਾਈਕਲ 'ਚ ਪੈਰ ਲੱਗ ਜਾਂਦੇ ਨੇ ਥੱਲੇ। ਚੱਲ ਚੰਗਾ।
ਉਹ ਹੈਲੋ, ਗੱਲ ਤੇਰਾ ਮੂੰਹ ਪਤਾ ਇਹੋ ਜਿਹਾ ਹੈਗਾ ਜਿਹਨੇ ਸਾਰੇ ਪੰਜਾਬ ਤੋਂ ਥਾਪੜੇ ਖਾਦੇ ਹੋਣ।
ਪੂਜਾ ਰਾਜਪੂਤ ਕਹੂੰਗੀ। ਪੂਜਾ ਰਾਜਪੂਤ ਰੋਜ਼ ਕਿਵੇਂ ਹੋਈ, ਮੈਨੂੰ ਦੱਸ।
ਸੱਚ ਬੋਲਦਾ ਕਿ ਬੀੜੀ ਪੀਂਦਾ।
ਤੇ ਪੂਜਾ ਰਾਜਪੂਤ।
ਵੇਖਾ ਓਏ।
ਹੋਰ ਕੀ ਕਹਿਣਾ ਚਾਹੁੰਦੇ ਜੀ ਤੁਸੀਂ? ਸਾਰੇ ਪੰਜਾਬ ਤੋਂ ਚੰਡਾਂ ਖਾਧੀਆਂ ਨੇ।
ਪੰਜਾਬ ਦਾ ਮੁੱਖ ਮੰਤਰੀ ਸਰਦਾਰ
ਪਿੰਡੀਆਂ ਨਾਲ ਵੀ।
ਥਾਪੜਾ ਸਿੰਘ। ਪਾਕਿਸਤਾਨ ਜਾਣਾ ਜੀ?
ਹਾਂ, ਜਾ ਕੇ ਆਵਾਂਗੇ, ਘੁੰਮ ਕੇ ਆਵਾਂਗੇ ਉੱਥੇ।
ਕੀ, ਕਿੱਥੇ ਜਾ ਕੇ ਆਉਂਗੇ ਪਾਕਿਸਤਾਨ?
ਗੁੱਜਰਾਂਵਾਲੇ।
ਗੁੱਜਰਾਂਵਾਲੇ?
ਹਾਂ।
ਕੀ ਕਰੋਗੇ ਉੱਥੇ ਜਾ ਕੇ?
ਉੱਥੇ ਜਾ ਕੇ ਦੇਖਦੇ ਆ ਵੀ ਕੀ ਮਾਹੌਲ ਹੈ, ਕਿਵੇਂ ਆ, ਲੋਕ ਸਾਰੇ ਜਾਂਦੇ ਨੇ ਨਾਲ। ਨਨਕਾਣਾ ਸਾਹਿਬ ਦੇਖ ਕੇ ਆਵਾਂਗੇ।
ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ?
ਤੇਰਾ ਨਨਕਾਣਾ।
ਇਹਦਾ ਪੜਦਾਦਾ ਉੱਥੋਂ ਹੀ ਸੀ।
ਕਿਵੇਂ?
ਮੇਰਾ ਪੜਦਾਦਾ?
ਇਹਦਾ ਪੜਦਾਦਾ ਗੁੱਜਰਾਂ ਵਾਲੇ ਸੀ ਉੱਥੇ। ਉਹ ਬਾਗ ਨਹੀਂਗਾ ਜਿਹੜਾ ਉੱਥੇ ਗੁੱਜਰਾਂ ਵਾਲੇ ਚ, ਉਹਦੇ ਕੀਨੂ ਦੀ ਖੇਤੀ ਕਰਦਾ ਸੀ।
ਸਾਡਾ ਹੀ ਆ।
ਇਹ ਆੜੂ ਲਾਉਣ ਲੱਗ ਗਿਆ।
ਜਿਹੜੀ ਉਹ ਫਿਲਮ ਨਹੀਂ ਬਣੀ ਹੋਈ ਤੇ ਇੱਕ ਉਹਦੀ ਅਮਰਿੰਦਰ ਗਿੱਲ ਦੀ ਆ, ਉਹ ਜੋ ਕੀਨੂ ਜੇ ਬਾਗ ਹੁੰਦਾ ਪਰਲੀ ਸਾਈਡ।
ਹਾਂ, ਲਾਹੌਰੀਆ।
ਆਹੋ।
ਲਾਹੌਰੀਆ, ਉਹ ਜੋ ਬਾਗ ਸਾਡਾ ਹੀ ਸੀ।
ਅੱਛਾ, ਨਾ ਫਿਰ ਲਾਹੌਰ ਜਾ ਕੇ ਉਦੋਂ ਬਾਅਦ ਕੀ ਕਰੋਗੇ?
ਫਿਰ ਅਸੀਂ ਉਹ ਕੀ ਸੁਣਿਆ ਕਰਾਂਗੇ, ਪਿੰਡ ਵਿੱਚ ਵੱਜਦੇ ਲਾਹੌਰੀਏ।
ਲੈ, ਇਹ ਤਾਂ ਕੋਈ ਗੱਲ ਨਾ ਬਣੀ ਯਾਰ।
ਫਿਰ ਹੋਰ ਕੀ ਕਰਾਂਗੇ, ਲਾਹੌਰ ਜਾ ਕੇ ਘੁੰਮਾਂਗੇ ਫਿਰਾਂਗੇ, ਦੇਖਾਂਗੇ ਲਾਹੌਰ ਦਾ ਮਨੋਰੰਜਨ ਕੀ ਆ, ਮਾਹੌਲ ਕੀ ਆ।
ਜੇ ਨਾ ਹੁੰਦੀ
ਪੰਜਾਬ 'ਚ ਸਾਰੇ ਕਿਤੇ ਘੁੰਮਿਆ ਹੋਇਆ ਤੂੰ?
ਹੈਂ?
ਪੰਜਾਬ 'ਚ ਕਿੱਥੇ ਕਿੱਥੇ ਘੁੰਮਿਆ ਹੋਇਆ ਤੂੰ?
ਪੰਜਾਬ 'ਚ ਬਈ ਮੈਂ ਬਹੁਤ ਸਟੇਟਾਂ ਘੁੰਮਿਆ।
ਸਟੇਟਾਂ ਕਿਹੜੀਆਂ ਕਿਹੜੀਆਂ ਸਟੇਟਾਂ ਘੁੰਮਿਆ?
ਜਿਵੇਂ ਦਿੜਬਾ ਹੋ ਗਈ, ਪਾਤੜਾਂ ਹੋ ਗਈ।
ਦਿੜਬਾ ਸਟੇਟ ਹੈ?
ਸੰਗਰੂਰ ਮੇਰੇ ਭੋਜ ਦਾ ਇਹੀ ਹੈ ਬਈ ਜਿੱਥੇ ਤੱਕ ਗਿਆ ਮੈਂ।
ਫਿਰ ਤਾਂ ਤੂੰ ਰੋਜ਼ ਸ਼ਾਮ ਨੂੰ ਸਟੇਟ ਬਦਲਦਾ ਹੋਏ।
ਹਾਂ, ਜਿਵੇਂ ਟੋਲਾਂ ਤੋਂ ਪਿੰਡ ਜਾਂਦਾ ਮੈਂ, ਆਪਣੇ ਪਿੰਡ ਨੂੰ ਜਾਣਾ, ਅੱਡੋ ਅੱਡ ਸਟੇਟਾਂ ਦਾ ਪਾਣੀ ਪੀਆ ਮੈਂ।
ਲੈ।
ਹਾਂ।
ਸਟੇਟਾਂ ਕਾ ਪਾਣੀ ਪੀਆ ਤੰਨੇ।
ਦੁਨੀਆ ਭਰ ਦੀਆਂ ਸਟੇਟਾਂ ਹੈਂ?
ਕਿਹੜੀ ਸਟੇਟ ਦਾ ਪਾਣੀ ਮਿੱਠਾ ਲੱਗਿਆ ਤੈਨੂੰ?
ਮੈਨੂੰ ਇਹ ਇੱਕ ਇੱਕ ਤਾਂ ਜਨਾਲ ਦਾ, ਕਿਉਂਕਿ ਫਿਲਟਰ ਲਵਾਇਆ ਹੋਇਆ, ਸਾਡੇ ਪਾਣੀ ਮਾੜੇ ਨੇ।
ਜਿਹੜੀ ਜੀ ਛਬੀਲ ਲੱਗੀ ਹੋਵੇ। ਹਾਏ।
ਉਹ ਵੀ ਪਾਣੀ ਸਵਾਦ ਲੱਗਦਾ ਫਿਲਟਰ ਵਾਲਾ। ਇੱਕ ਤਾਂ ਟੋਲਾਂ ਦਾ। ਬਾਕੀ ਹਲੇ ਸਟੇਟਾਂ ਘੁੰਮਣੀਆਂ ਰਹਿੰਦੀਆਂ ਨੇ, ਜਿਵੇਂ ਸੰਗਰੂਰ ਹੋ ਗਿਆ।
ਸੰਗਰੂਰ ਘੁੰਮਿਆ ਨਹੀਂ ਤੂੰ ਇੰਨਾ?
ਧੂਰੀ ਇੰਨਾ ਨਹੀਂ ਘੁੰਮਿਆ ਮੈਂ, ਉਹ ਵਿੱਚ ਦੀ ਉੱਪਰ ਉੱਪਰ ਜੇ ਲੰਘਿਆ ਮੈਂ ਬਾਈ ਜਹਾਜ਼।
ਬਾਈ ਏਅਰ?
ਹਾਂ, ਬਾਈ ਏਅਰ।
ਓਕੇ।
ਨਾ, ਇਹ ਹਵਾ ਨੂੰ ਕੀ ਕਹਿੰਦੇ ਨੇ ਇੰਗਲਿਸ਼?
ਇੱਧਰ ਟਰੰਪ ਦੀਆਂ ਗੱਲਾਂ ਹੋਣ ਲੱਗ ਰਹੀਆਂ ਨੇ।
ਅਮਰੀਕਾ ਦੇ ਟਰੰਪ ਆਪਣੇ ਕਰਕੇ ਜਿੱਤੇ ਆ।
ਲੈ।
ਹਾਂ, ਹੁਣ ਆ ਇਹੋ ਜਿਹੇ ਦੋ ਨੰਬਰੀਆਂ ਨੂੰ ਖੱਲੂ ਉਹ, ਇਹੋ ਜਿਹੇ ਦੋ ਨੰਬਰੀਆਂ ਨੂੰ ਖੱਲੂ ਉਹ।
ਸਾਡੀ ਆ YouTube।
ਆ ਇਹਦੇ ਦਾਦੇ ਨੇ ਚਲਾਈ ਸੀ।
ਮੇਰੇ ਦਾਦੇ ਨੇ ਚਲਾਈ ਸੀ YouTube। ਉਹਦਾ ਨਾਂ ਸੀ ਦਾਸਾ ਚੌਧਰੀ, ਦਾਸੇ ਚੌਧਰੀ ਤੋਂ ਬਣ ਗਈ ਉਹ YouTube।
ਓ ਵਾਓ।
ਹਾਂ, ਜਿਹੜਾ ਟਰੰਪ ਦੀ ਉਹ ਸਾਡੇ ਆ ਗਿਆ। ਕਿਹਨਾਂ ਦੀ ਗੱਲ ਦੱਸਦਾ ਤੈਨੂੰ ਮੈਂ, ਬਹੁਤ ਪੁਰਾਣੀ ਗੱਲ ਆ।
ਅੱਛਾ।
ਮੇਰੇ ਬਾਬੇ ਦੇ ਟਾਈਮਾਂ ਦੀ ਗੱਲ ਆ, ਭਲਿਆਂ ਟਾਈਮਾਂ ਦੀ ਗੱਲ ਆ ਇਹ। ਹਾਂ, ਮੇਰੇ ਬਾਬੇ ਲਵੇ ਆ ਗਿਆ ਟਰੰਪ। ਮੇਰੇ ਬਾਬੇ ਨੂੰ ਆ ਕੇ ਬੋਲਦਾ, ਕਹਿੰਦਾ ਜੀ ਦਾਸਾ ਚੌਧਰੀ ਜੀ, ਕਹਿੰਦਾ ਮੈਂ ਆ ਟਰੰਪ। ਮੇਰਾ ਬਾਬਾ ਕਹਿੰਦਾ ਕਿਹੜਾ ਟਰੰਪ? ਉਹ ਕਹਿੰਦਾ ਉਹੀ ਟਰੰਪ। ਮੇਰੇ ਬਾਬੇ ਨੇ ਜਾ ਕੇ ਖਲ ਘੋੜਤੀ।
ਹਾਂ।
ਟਰੰਪ ਚ ਵਿੱਚ ਖਲ ਘੋਲਤੀ।
ਡਰਮ।
ਉਹ ਭੋਰਤੀ ਭੋਰਤੀ ਇਹਨੇ ਆ ਕੀ
ਰਾਣੇ, ਇਹਦਾ ਜੁਗਾੜਾ ਜਿਹਾ ਕਰਤਾ।
ਚੂਰਾ ਹੀ ਕਰਨ ਵਾਸਤੇ ਇੱਧਰ ਮੂੰਹ ਕਰਵਾਇਆ ਦੇਣਾ ਦਾ।
ਕਹਿੰਦਾ ਕਦੇ ਤੋਂ ਟਰੰਪ ਟਰੰਪ ਕਰੀ ਜਾਂਦੇ ਨੇ।
ਉਹਦਾ ਟਰੰਪ ਦੀ ਜਿਹੜਾ ਉਹਦੀ ਗੱਲ ਕਰਨ ਵਾਸਤੇ ਇੱਧਰ ਮੂੰਹ ਕਰਿਆ ਸੀ।
ਇਹਦਾ ਰਾਣੇ।
ਉਹਦੇ ਪਿਆ ਦੀ ਟਰੰਕ ਗਿਆ।
ਹਾਂ, ਟਰੰਕ ਪਿਆ।
ਇਹਦਾ ਸਹੁੰ ਲੱਗੇ ਜੇ ਟਰੰਪ ਤੱਕ ਬਲੌਗ ਜਿਹਾ ਵੀ ਪਹੁੰਚ ਗਿਆ ਨਾ, ਉਹਨੇ ਤੈਨੂੰ ਕੀ ਹਾਲ ਕਰਨਾ ਉਹਨੇ।
ਮੈਨੂੰ ਆਪ ਲੈਣ ਆਊਗਾ।
ਉੱਥੋਂ ਹੀ ਸਨੈਪਰ ਲਾ।
ਓਏ ਉਹ ਗੱਲ ਸੁਣ, ਜਿਆਦਾ ਉਹਨੂੰ ਪੰਜਾਬੀ ਤਾਂ ਆਉਂਦੀ ਨਹੀਂ ਹੈਗੀ, ਫਿਰ ਉਹ ਕਿਵੇਂ ਸਮਝੂਗਾ ਵੀ ਮੈਨੂੰ ਕੀ ਕਿਹਾ?
ਟਰਾਂਸਲੇਟ ਕਰ ਲੂਗਾ।
ਪੰਜਾਬੀ ਦੀ ਟਰਾਂਸਲੇਟ ਆ ਸਾਡੇ ਵਾਲੀ ਦੀ ਨਹੀਂ ਹੁੰਦੀ, ਵਿੱਚ ਹਰਿਆਣਵੀ ਮਿਕਸ ਆ ਨਾ।
ਓ ਵਾਹ।
ਮੈਂ ਬੋਲਿਆ ਨਹੀਂ ਨਾ ਤੂੰ।
ਹਰਿਆਣਵੀ ਦਾ ਬੋਲੀ ਮਾੜਾ ਜਿਹਾ।
ਹਾਂ ਭਾਈ, ਕੀ ਹਾਲ ਹੈ ਟਰੰਪ ਕੇ ਭਾਈ? ਚੱਲ ਟਰੰਪ ਮੇਰੀ ਆ ਰਾਮ ਰਾਮ ਭਾਈ, ਤੰਨਾ ਰਹਿ ਐਸੀ ਬਾਤ ਨਾ ਤੇ ਮਾਫੀ ਮੰਗੂ ਭਾਈ।
ਐਸੀ ਸੀ ਬਾਤ।
ECC ਕੀ ਕਹਿਣਾ ਹੁਣ ECC?
ECC ਆਈ ਜੀ, ਆਈ ਜੀ।
ਅੱਛਾ, ਆਈਆਂ ਜੀ।
ਕਹੀਂ ਕਿ ਐਸੀ ਬਾਤ।
ਤੂੰ ਉਹ ਦੱਸ ਮੈਨੂੰ, ਉਹ ਕੌਣ ਆ ਬੰਦਾ ਤੁਹਾਡੇ ਪਿੰਡੋਂ, ਉਹ ਜਿਹੜਾ ਕਹਿੰਦਾ ਹੁੰਦਾ ਚੱਲ ਚੰਗਾ? ਹਾਂ।
ਮੇਰਾ ਚਾਚਾ ਹੈ।
ਹੈਂ?
ਮੇਰਾ ਚਾਚਾ ਹੈ।
ਕਿਵੇਂ ਜੇ ਬੋਲਦਾ ਹੁੰਦਾ ਹੈਗਾ?
ਐ ਬੋਲਦਾ, ਇੱਕ ਵਾਰ ਦੀ ਗੱਲ ਹੈ ਬਈ, ਉਹਨੂੰ ਪਤਾ ਕੀ ਹੋਇਆ?
ਹਾਂ ਹਾਂ ਹਾਂ।
ਮੇਰੇ ਚਾਚੇ ਨੂੰ ਉਹਨੂੰ ਆਦਤ ਹੈ ਵੀ ਜਿਵੇਂ ਲਾ ਲਾ ਕੋਈ ਕੰਮ ਕਰਦਾ ਹੈ, ਉਹ ਵਿਚਾਰੇ ਨੂੰ ਕੋਈ ਜ਼ਿਆਦਾ ਨਾ, ਮਤਲਬ ਜਿਵੇਂ ਹੁਣ ਆਪਾਂ ਬੈਠੇ ਹਾਂ ਉਰੇ ਗੱਲ ਕਰਦਾ, ਕੋਈ ਸੁਣਦਾ ਨਹੀਂ ਹੈਗਾ ਉਹਦੀ ਜ਼ਿਆਦਾ। ਉਹ ਇੱਕ ਵਾਰ ਕੀ ਹੋਇਆ ਬਈ, ਉਹ ਗਊਸ਼ਾਲਾ 'ਚ ਜਾਣ ਲੱਗ ਗਿਆ। ਉਹ ਕਈ ਜਣਿਆਂ ਨੂੰ ਕਹਿੰਦਾ ਫਿਰੀ ਜਾਇਆ ਕਰੇ ਵੀ ਆਪਾਂ ਗਊਸ਼ਾਲਾ ਜਾਣਾ, ਕੋਈ ਨਹੀਂ ਗਿਆ ਉਹਦੇ ਨਾਲ ਗਊਸ਼ਾਲਾ 'ਚ ਸਵੇਰ ਦੇ ਟਾਈਮ। ਉਹਨੇ ਇੱਕ ਦਿਨ ਰਿਸ਼ਤੇਦਾਰ ਨੂੰ ਫੋਨ ਲਾ ਰੱਖਿਆ, ਸਾਡੇ ਲਵੇ ਖੜਿਆ, ਉਹਨੂੰ ਕਹਿੰਦਾ, "ਕੀ ਹਾਲ ਦਾ ਤੇਰਾ ਹੈ?" ਉਹਦੇ ਅੱਗੇ ਉਹ ਰਿਸ਼ਤੇਦਾਰ ਕਹਿੰਦਾ ਵੀ ਠੀਕ ਹੈ, ਜਿਵੇਂ ਉਹਦਾ ਘਰ ਪਰਿਵਾਰ ਸਭ ਠੀਕ ਹੈ, ਬਾਲ ਬੱਚੇ ਠੀਕ ਨੇ, ਉਹ ਮਾਤਾ ਠੀਕ ਰਹਿੰਦੀ ਹੈ? ਕਹਿੰਦਾ, "ਹਾਂ, ਸਭ ਵਧੀਆ ਰਹਿੰਦੇ ਨੇ, ਵੀ ਤੂੰ ਦੱਸ।" "ਚੰਗਾ ਫਿਰ ਓਕੇ ਬਾਈ, ਮੈਂ ਸਵੇਰੇ ਗਊਸ਼ਾਲਾ ਜਾਣਾ ਹੈ।" ਉਹਨਾਂ ਨੇ ਕਿਹਾ ਵੀ ਉਹ ਦੱਸਣਾ ਹੀ ਨਹੀਂ ਵੀ ਮੈਂ ਸਵੇਰੇ ਗਊਸ਼ਾਲਾ ਹੀ ਜਾਣਾ ਵੀ ਗਊਸ਼ਾਲਾ ਜਾਣਾ ਮੈਂ ਸਵੇਰੇ। ਉਹਨੂੰ ਦੱਸਣ ਵਾਸਤੇ ਫੋਨ ਲਾ ਲਿਆ ਬੰਦੇ ਨਹੀਂ।
ਹੋਰ ਤਾਂ ਕੋਈ ਸੁਣਦਾ
ਕੋਈ ਸੁਣਦਾ ਨਹੀਂ ਯਾਰ, ਰਿਸ਼ਤੇਦਾਰ ਨੂੰ ਦੱਸ ਵੀ ਉਹ ਤੜਕੇ ਆ ਕੇ ਤੈਨੂੰ ਉਠਾਊਗਾ ਯਾਰ ਵੀ ਗਊਸ਼ਾਲਾ ਚੱਲ। ਉਹ ਇੰਨਾ ਭਗਤ ਬੰਦਾ ਨਾ, ਇੰਨਾ ਘੈਂਟ ਬੰਦਾ, ਨਾਈਸ ਬੰਦਾ। ਸਨੀ ਦਿਓਲ ਦੀ ਫਿਲਮ ਨਹੀਂ ਆਈ ਤੀ ਜਿਹੜੀ ਚ ਉਹਦੇ ਬਾਪ ਦੇ ਸਿਰ ਤੇ ਹੱਥ ਫੇਰਦਾ ਹੁੰਦਾ, ਉਹ ਕਰਦਾ ਵੀ ਕੁੱਤਾ ਬਣਾ ਰੱਖਿਆ ਉਹ ਸਿਰ ਤੇ ਹੱਥ ਫੇਰਨ ਨਾਲ। ਉਹਨੂੰ ਬਈ ਉਹ ਡਾਇਲੌਗ ਲੱਗਿਆ ਵਧੀਆ, ਬਸ ਕੱਲਾ ਕਿਹੜਾ ਡਾਇਲੌਗ ਪਤਾ ਵਧੀਆ ਲੱਗਿਆ ਉਹਨੂੰ। ਸਾਰੀ ਫਿਲਮ ਦੇਖ ਲਈ, ਉਹਨੂੰ ਕੁਝ ਨਹੀਂ ਪਤਾ ਲੱਗਿਆ ਵੀ ਉਹਨੇ ਕਾਤੀਆ ਕੂਤੀਆ ਕੀ ਕੁਛ ਕਿਹਾ, ਬੰਦੇ ਮਾਰਤੇ ਸਾਰਾ ਕੁਛ। ਉਹਨੂੰ ਇੱਕ ਵਧੀਆ ਲੱਗਿਆ ਵੀ ਐਂ ਕਰਨ ਵਾਲਾ। ਉਹ ਜਿਹੜਾ ਮਿਲਿਆ ਕਰੂ ਉਹਦੇ ਸਿਰ 'ਚ ਹੱਥ ਫੇਰ ਕੇ ਕਰਿਆ ਕਰੇ, "ਕੀ ਹਾਲ ਆ ਭਤੀਜੇ ਦਾ?" ਉਹਨੂੰ ਆਹੀ ਡਾਇਲੌਗ ਵਧੀਆ ਲੱਗਿਆ ਕੱਲਾ। ਉਹ ਜੋ ਕਹਿੰਦਾ ਹੁੰਦਾ, "ਤੇਰਾ ਬਾਪ ਕੁੱਤਾ ਥਾ, ਤੂ ਕੁੱਤਾ ਥਾ ਨਾ, ਅਬ ਤੇਰੇ ਬਾਪ ਕੋ ਦੇਖ, ਬੈਲ ਬਣਾ ਦਿਆ, ਐਸੇ ਬਣਾ ਦਿਆ।" ਉਹ ਚ ਉਹਨੂੰ ਹੋਰ ਕੁਝ ਨਹੀਂ ਫਿੱਟ ਲੱਗਿਆ, ਬਸ ਉਹਨੂੰ ਹੱਥ ਫੇਰਨਾ ਵਧੀਆ ਲੱਗਿਆ। ਉਹ ਹਰੇਕ ਦੇ ਸਿਰ 'ਚ ਹੱਥ ਫੇਰ ਕੇ ਕਹੇ ਕਰੇ, "ਕੀ ਹਾਲ ਆ ਭਤੀਜੇ ਦਾ?" ਫੁੱਲ ਨਹੀਂ ਪਾਣ ਜਾਂਦੇ, ਮੇਰਾ ਬਾਬਾ ਗੁਜ਼ਰ ਗਿਆ, ਮੇਰਾ ਦਾਦਾ ਗੁਜ਼ਰਿਆ ਹੋਇਆ ਜਦੋਂ, ਦਾਦਾ ਕਹਾਂ ਜਾਂ ਬਾਬਾ ਕਹਾਂ ਇਹ ਤੇ ਜੋ ਮਰਜ਼ੀ ਕਹਿ ਲੈ ਹਨਾ।
ਕੁਛ ਮਰਜ਼ੀ ਕਹਿ ਲੈ।
ਬਈ ਉਹ ਮੇਰਾ ਬਾਬਾ ਗੁਜ਼ਰ ਗਿਆ। ਮੇਰੇ ਬਾਬੇ ਦੇ ਗੁਜ਼ਰਨ ਤੋਂ ਬਾਅਦ ਲੋਕਾਂ ਨੂੰ ਯਾਰ ਪਤਾ ਨਹੀਂ ਲੱਗਣਾ ਬਾਬਾ ਕਿਹਨੂੰ ਕਹਿੰਦੇ ਨੇ, ਜ਼ਿਆਦਾਤਰ ਦਾਦਾ ਕਹਿੰਦੇ।
ਦਾਦਾ ਕਹਿੰਦੇ ਨੇ ਜੀ, ਗ੍ਰੈਂਡਫਾਦਰ।
ਹਾਂ, ਉਹੀ ਫਾਦਰ। ਬਈ ਉਹ ਦਾਦਾ ਗੁਜ਼ਰ ਗਿਆ।
ਦਾਦਾ ਗੁਜਰਾ ਉਹਦੇ ਜਦੋਂ ਫੁੱਲ ਚੁਗਲੇ, ਮੇਰੇ ਤਾਏ ਦਾ ਸੁਭਾਅ ਹੀ ਜਿਹਾ ਵੀ ਮਤਲਬ ਨਾ ਜੇ ਇੱਕ ਜਗ੍ਹਾ ਤੇ ਬੈਠ ਜੇ ਬੰਦੇ ਦੇ ਮੋਢੇ ਖਾ ਜਾਂਦਾ ਹੈ।
ਅੱਛਾ।
ਹਾਂ, ਮਤਲਬ ਗੱਲ ਪਤਾ ਕਿਵੇਂ ਕਰੂਗਾ, ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਉਹਨੂੰ ਸਵਾਦ ਨਹੀਂ ਆਉਂਦਾ ਜਦ ਤੱਕ ਬੰਦਾ ਉਹਦੇ ਅੱਖਾਂ 'ਚ ਅੱਖਾਂ ਪਾ ਕੇ ਗੱਲ
ਆਹੋ, ਐ ਜੇ ਮੂੰਹ ਕਰੀ ਜਾਂਦਾ ਆਪਦੇ ਵੱਲ।
ਸਾਡੇ ਨਾਲ ਵੀ ਹੈਗਾ ਇੱਕ
ਹਾਂ, ਐ। ਮਤਲਬ ਪਤਾ ਕੀ ਕਰੂਗਾ, ਮੋਢੇ ਨੂੰ ਫੜ ਕੇ, ਤੂੰ ਮੇਰੀ ਤਾਂ ਸੁਣ, ਮੇਰੀ। ਫੁੱਲ ਚੁਗ ਲਏ, ਫੁੱਲ ਚੁੱਕ ਕੇ ਰੋਟੀ ਪਾਣੀ ਖਾ ਕੇ ਜਦੋਂ ਜਾ ਕੇ ਫੁੱਲ ਨਹੀਂ ਤਾਰਦਾ ਹੁੰਦਾ, ਜਿਵੇਂ ਟੰਗੇ ਹੁੰਦੇ ਨੇ ਕਿਤੋਂ ਆਹ ਦਰਖਤ ਦੇ, ਉਹਦੇ ਫੁੱਲ ਟੰਗੇ ਹੋਏ ਤਾਰ ਲਏ। ਉਹ ਤਾਰ ਕੇ ਜਦੋਂ ਚੱਲਣ ਲੱਗੇ, ਆਪ ਕਰੀ ਜਾਵੇ, "ਚੱਲ ਚੱਲ ਬਾਪੂ, ਮੇਰੇ ਨਾਲ ਨਾਲ ਚੱਲ, ਚੱਲ ਆ ਜਾ, ਆ ਜਾ, ਪਿੱਛੇ ਪਿੱਛੇ ਆ ਜਾ, ਪਿੱਛੇ ਪਿੱਛੇ ਆ ਜਾ।" ਉਹ ਬਈ ਜਦੋਂ ਹੁੰਦਾ ਚੱਲ ਯਾਰ, ਆਪਾਂ ਨੂੰ ਤਾਂ ਪਤਾ ਨਹੀਂ ਸੀ ਵੀ ਇਹ ਕਿਹਨੂੰ ਕਹੀ ਜਾਂਦਾ ਯਾਰ, ਹਨਾ, ਵੀ ਆ ਜਾ, ਆ ਜਾ। ਉਹ ਸਾਰੀਆਂ ਗੱਲਾਂ ਕਰਕੇ ਜਦੋਂ ਮੋਟਰਸਾਈਕਲ ਤੇ ਬੈਠਾ, ਨਾਲ ਚਿਪਕ ਕੇ ਬਹਿ ਗਿਆ ਉਹਦੇ, ਜਿਹੜਾ ਡਰਾਈਵਰ ਸੀ, ਹਾਂ, ਉਹਦੇ ਨਾਲ ਚਿਪਕ ਕੇ ਬਹਿ ਗਿਆ। ਉਹ ਕਹਿੰਦਾ, "ਪਿੱਛੇ ਹੋ ਜਾ, ਪਿੱਛੇ ਬਾਪੂ ਬੈਠਦਾ ਹੈ, ਮੈਨੂੰ ਤਾਂ ਬਹਿ ਜਾਣ ਦੇ, ਬਹਿ ਜਾ ਬਾਪੂ, ਪਿੱਛੇ ਬਹਿ ਜਾ, ਆਹੋ ਬਹਿ ਜਾ।" ਉਹਦੇ ਮੋਢੇ 'ਚ। ਉਹ ਤੋਂ ਬਾਅਦ ਉਹ ਜਦੋਂ ਬੱਸ ਨਹੀਂ ਚੜ੍ਹਦੇ ਹੁੰਦੇ ਹਨਾ, ਬੱਸ ਚੜ੍ਹਦੇ ਇੱਕ ਤੀਵੀਂ ਨਾਲ ਲੜ ਪਿਆ ਉਹ। ਤੀਵੀਂ ਨਾਲ ਕਾਹਦੇ ਪਿੱਛੇ ਲੜਿਆ, ਗੱਲ ਕੋਈ ਜ਼ਿਆਦਾ ਨਹੀਂ। ਗੱਲ ਜਦੋਂ ਚੜ੍ਹ ਗਏ, ਬੱਸ ਚੜ੍ਹਦੇ ਹੋਏ ਉਹ ਵਿੱਚ ਧੱਕਾ ਮਾਰੀ ਗਿਆ, ਆਪ ਉਹਨੂੰ ਕਰੀ ਜਾ, "ਪਰਾਂ ਹੋ ਜਾ, ਪਰਾਂ ਹੋ ਜਾ, ਮੇਰੇ ਬਾਪੂ ਦੇ ਵਿੱਚ ਵੱਜੀ ਜਾਂਦੀ ਆ।" ਉਹ ਕਹਿੰਦੀ, "ਕਿਹੜਾ ਬਾਪੂ, ਕੌਣ ਬਾਪੂ? ਆਹ ਦੇਖ ਮੇਰੇ ਨਾਲ ਨਾਲ ਫਿਰਦਾ, ਆਹ ਦੇਖ ਮੇਰੇ ਨਾਲ ਨਾਲ ਫਿਰਦਾ।" ਉਹ ਵੀ ਨਾਲ ਨਾਲ ਫਿਰਦੇ ਫਿਰਦੇ ਕਰਦੇ ਹੋਏ ਟਿਕਟ ਵੀ ਕਟਾ ਕੇ ਜਦੋਂ ਜਾਂਦੇ ਨੇ ਨਾ, ਫੁੱਲ ਲੈ ਕੇ ਜਾਂਦੇ ਨੇ, ਤੁਸੀਂ ਦੇਖਿਓ। ਹਾਂ, ਵੀ ਟਿਕਟ ਕਟਾਉਂਦੇ ਨੇ, ਸੀਟ ਖਾਲੀ ਛੱਡਦੇ ਨੇ। ਉਹ ਇੰਨਾ ਸੀਰੀਅਸ ਸੀ ਵੀ ਕਿਤੇ ਬਾਪੂ ਨੂੰ ਕੋਈ ਤਕਲੀਫ ਨਾ ਆ ਜੇ, ਮਤਲਬ ਵੀ ਬਾਪੂ ਨੂੰ ਕੋਈ, ਉਹ ਜਨਾਨੀ ਨਾਲ ਲੜ ਪਿਆ। ਹਾਂ, ਵਿੱਚ ਵੱਜੀ ਜਾਂਦੇ ਆ, ਬਾਪੂ ਨੂੰ ਮੱਧੇਗੀ ਤੂੰ, ਆਹ ਦੇਖ ਪੈਰ ਤੇ ਪੈਰ ਧਰਤਾ ਬਾਪੂ ਦੇ, ਪਿੱਛੇ ਹੋ ਜਾ, ਪਿੱਛੇ ਹੋ ਜਾ।
ਬਾਪੂ ਤੇਰੇ ਉੱਪਰ ਤੋਂ।
ਹਾਂ।
ਤੂੰ ਕਿਸੇ ਦੀ ਯਾਦ ਆਉਂਦੀ ਆ, ਬਾਹਲੀ ਦੁਖੀ ਹੁੰਦੀ ਆ, ਕਹਿੰਦੀ ਮੈਂ ਆਪਦੇ ਦਿਮਾਗ ਨੂੰ ਡਾਇਵਰਟ ਕਰਦੀ ਸੀ ਹੋਰ ਪਾਸੇ।
ਦਿਮਾਗ ਨੂੰ ਹੋਰ ਪਾਸੇ
ਹਾਂ, ਹੋਰ ਪਾਸੇ ਲਿਜਾ ਰਹੀ ਸੀ ਵੀ ਮੈਂ ਉੱਧਰ ਨਾ ਸੋਚਾਂ। ਕਹਿੰਦੀ ਤੈਨੂੰ ਨਹੀਂ ਪਤਾ ਮੰਮੀ, ਕਹਿੰਦੀ ਜਦੋਂ ਮੈਂ ਟੈਨਸ਼ਨ ਲੈਂਦੀ ਆ ਨਾ, ਮੇਰਾ ਭਾਰ ਘਟ ਜਾਂਦਾ ਕਹਿੰਦੀ।
ਮੈਂ ਸੋਚਾਂ
ਕਹਿੰਦੀ ਫਿਰ ਤੈਨੂੰ ਤਾਂ ਰੋਜ਼ ਟੈਨਸ਼ਨ ਲੈਣੀ ਚਾਹੀਦੀ ਆ। ਕਹਿੰਦੀ ਮੈਂ ਲਗਾਤਾਰ ਕਹਿੰਦੀ 2 ਦਿਨ ਟੈਨਸ਼ਨ ਲੈ, 2 ਘੰਟੇ ਟੈਨਸ਼ਨ ਲੈ ਲਈ ਸੀ, ਕਹਿੰਦੀ 5 ਕਿਲੋ weight ਘਟ ਗਿਆ ਸੀ ਮੇਰਾ। ਕਹਿੰਦੀ ਪਤਾ ਕਹਿੰਦੀ ਕਿਵੇਂ ਵਧਾਇਆ ਮੈਂ ਖਾ ਖਾ ਕੇ ਕਹਿੰਦੀ।
ਪਤਾ ਕਿਵੇਂ ਮੇਨਟੇਨ ਕਰਿਆ ਕਿ
ਕਹਿੰਦੀ ਭੈਣੇ, ਕਹਿੰਦੀ ਤੂੰ ਤਾਂ ਰੋਜ਼ ਟੈਨਸ਼ਨ ਲਿਆ ਕਰ, ਕਹਿੰਦੀ ਮਾੜੀ ਜਿਹੀ ਪਤਲੀ ਹੋਈ। ਕਹਿੰਦੀ ਨਾ ਨਾ, ਕਹਿੰਦੀ ਮੈਨੂੰ ਤਾਂ ਪਸੰਦ ਹੈ, ਕਹਿੰਦੀ ਮੈਂ ਤਾਂ ਆਹੀ ਮੇਨਟੇਨ ਰੱਖਿਆ ਹੋਇਆ, ਕਹਿੰਦੀ ਆਪਦੇ ਆਪ ਨੂੰ, ਤੁਹਾਨੂੰ ਕੀ ਪਤਾ, ਕਹਿੰਦੀ ਮੈਨੂੰ
ਤੂੰ ਇੰਨਾ ਲੰਬਾ ਕਿਵੇਂ ਹੋ ਗਿਆ?
ਲੰਬਾ ਵਾਲੀਬਾਲ ਕਰਕੇ।
ਵਾਲੀਬਾਲ ਕਰਕੇ?
ਹਾਂ, ਵਾਲੀਬਾਲ ਸਮੈਸ਼ਿੰਗ ਖੇਡਦਾ ਹੁੰਦਾ ਸੀ ਮੈਂ।
ਹੈਂ?
ਹਾਂ, ਸਟੇਟ ਲੈਵਲ ਤੇ ਖੇਡਿਆ ਹੁੰਦਾ, ਸਰਟੀਫਿਕੇਟ।
ਤੂੰ?
ਪਰ ਉਹਦਾ ਬਹੁਤ ਨੇ ਮੈਡਲ ਵੀ ਤੈਨੂੰ ਮੈਂ।
ਬਾਬਾ, ਮੈਨੂੰ ਇਹ ਦੱਸ।
ਮੈਂ ਤਾਂ ਛੱਡੇ ਹੀ ਕੰਮ ਕੋਈ ਨਹੀਂ ਹੈਗਾ। ਮੈਂ ਟਰੱਕ ਤੇ ਯਾਰ, ਟਰੱਕ ਤੇ ਮੈਂ ਜਾਂਦਾ ਹੁੰਦਾ ਸੀ।
ਹਾਂ। ਹਾਂ, ਟਰੱਕ ਤੇ ਕੀ ਕਰਦਾ ਹੁੰਦਾ ਸੀਗਾ?
ਆਹ ਇਹ ਚ ਸੰਗਰੂਰ ਉਹ ਨਹੀਂ ਹੈਗਾ BPCL ਦਾ?
ਹਾਂ, ਹਾਂ, ਹਾਂ।
BPCL ਦਾ ਉੱਥੇ ਮੈਂ ਉਹ ਢੋਂਦਾ ਹੁੰਦਾ ਸੀ ਮਗਲੈਲ।
ਅੱਛਾ।
ਟਰੱਕ ਨਾਲ ਜਾਂਦਾ ਹੁੰਦਾ ਸੀ ਲੇਬਰ ਬਣ ਕੇ। ਡੀਜ਼ਲ ਆਇਆ, ਮਗਲੈਲ, ਮਗਲੈਲ ਜਿਹੜਾ ਗੱਡੀਆਂ 'ਚ ਪੈਂਦਾ।
ਹਾਂ।
ਤੇ ਯੂਰੀਆ ਯਾਰੀਆ ਜਾਂ।
ਅੱਛਾ।
ਉਹ ਲਾਉਣ ਜਾਂਦੇ ਹੁੰਦੇ ਸੀ ਆਪਣੇ ਕਦੇ ਰਾਜਸਥਾਨ, ਕਦੇ ਕਿਤੇ।
ਅੱਛਾ।
ਐਂ ਜਾਂਦੇ ਹੁੰਦੇ ਸੀ।
ਇਤਿਹਾਸ ਆ ਇਹ ਤੇਰਾ?
ਇਹ ਇਤਿਹਾਸ ਹੈ। ਫਿਰ ਉਦੋਂ ਪਹਿਲਾਂ ਮੈਂ ਲੱਗਿਆ ਸੀ ਡਾਕਟਰ ਤੇ।
ਡਾਕਟਰ ਦੇ?
3 ਮਹੀਨੇ ਇੱਕ ਦੁਕਾਨ ਤੇ ਲਾਏ ਨੇ, 3 ਮਹੀਨੇ ਇੱਕ ਦੁਕਾਨ ਤੇ ਲਾਏ ਨੇ।
ਅੱਛਾ, ਫਾਰਮੇਸੀ ਕੀਤੀ ਉਹਦੇ ਨੇ।
ਹਾਂ, ਕਰੀ ਤਾਂ ਮੈਂ।
ਫਾਰਮੇਸੀ ਇਹੀ ਜਿਹੀ ਕਰੀ, ਉਹ ਡਾਕਟਰਾਂ ਨੇ ਦੁਕਾਨਾਂ ਚੱਕਤੀਆਂ।
ਨਾ, ਉਹ ਪਤਾ ਕੀ ਸੀ ਯਾਰ?
ਹਸਪਤਾਲ ਬੰਦ ਕਰਕੇ ਉਹਨਾਂ ਨੇ ਵੀ ਢੂਲੇ ਪੈੜਾਂ ਦਾ ਕੰਮ ਸ਼ੁਰੂ ਕਰ ਲਿਆ।
ਇਹਦੇ ਕੋਲੇ ਕੋਈ ਆਇਆ ਦਵਾਈ ਲੈਣ, ਐ ਮੇਰੇ ਸੈੱਲ ਘਟ ਰਹੇ ਨੇ। ਹਾਂ। ਇਹਨੇ ਜਾ ਕੇ ਐਵਰੇਡੀ ਵਾਲੇ ਦੇ, ਉਹ ਜਿਹੜੇ ਰੇਡੀਓ 'ਚ ਨਹੀਂ ਪੈਂਦੇ ਹੁੰਦੇ ਵੱਡੇ।
ਰੇਡੀਓ ਵਾਲੇ।
ਚੜਾ ਲੈ।
ਐਵਰੇਡੀ ਵਾਲੇ, ਹੈਂ।
ਹਾਂ, ਇਹ ਸਰਾਣੇ ਥੱਲੇ ਰੱਖ ਕੇ ਸੋਚਿਆ ਕਰ ਪੂਰੇ।
ਵੀ ਤੜਕੇ ਨੂੰ ਫੁੱਲ।